ਕਰੁਣ ਕੌੜਾ ਜੀ ਨੂੰ ਕਿ ਉਹ ਸਟੇਜ ਤੇ ਆ ਕੇ ਆਪਣਾ ਸਮਾਂ ਲੈਣ ਤੇ ਆਪਣੇ ਵਿਚਕਾਰ ਭਾਈ ਲਾਡੀ ਸਿੰਘ ਜੀ, ਲਾਡੀ ਨਿੱਜਰ ਸ਼ਹੀਦ ਪਰਿਵਾਰ ਚੋਂ ਨੇ, ਮੁਕੇਰੀਆਂ ਤੋਂ ਆਪਣੇ ਵਿਚਕਾਰ ਪਹੁੰਚੇ ਨੇ। ਹਫ਼ਤੇ ਤੋਂ ਤਕਰੀਬਨ ਇੱਥੇ ਡਟੇ ਹੋਏ ਨੇ, ਪੂਰਾ ਸਹਿਯੋਗ ਦੇ ਰਹੇ ਨੇ, ਸੋ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸੋ ਮੈਂ ਬੇਨਤੀ ਕਰਦਾ ਕਰੁਣ ਕੌੜਾ ਜੀ ਨੂੰ, ਜਿਨ੍ਹਾਂ ਨੇ ਇੱਥੇ ਚਾਹ ਦਾ ਲੰਗਰ ਲਾਇਆ, ਨਾਲ ਜੋ ਤੁਸੀਂ ਮੈਟ ਦੇਖ ਰਹੇ ਹੋ, ਇਹਨਾਂ ਦੀ ਵੀ ਸੇਵਾ ਇਹਨਾਂ ਨੇ ਨਿਭਾਈ ਹੈ। ਸਾਡੇ ਵੱਲੋਂ ਤੇ ਭਾਈ ਗੁਰਜੀਤ ਸਿੰਘ ਫੌਜੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਦਾ ਕਿ ਉਹ ਆਪਣਾ ਸਮਾਂ ਲੈ ਕੇ ਸੰਗਤਾਂ ਨੂੰ ਸੰਬੋਧਨ ਕਰਨ ਜੀ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦੀ ਹਾਂ ਜੀ ਮੈਂ ਤੁਹਾਡਾ, ਅੱਜ ਮੈਨੂੰ ਤੁਸੀਂ ਚੰਦ ਮਿੰਟ ਦਿੱਤੇ ਇੱਥੇ ਆਪਣੇ ਵਿੱਚ ਸ਼ਰੀਕ ਹੋਣ ਦੇ। ਤੇ ਤਲਵਿੰਦਰ ਜੀ ਹੁਣੀ ਬੋਲ ਰਹੇ ਸੀਗੇ, ਮੈਂ ਬੜੇ ਧਿਆਨ ਨਾਲ ਉਹਨਾਂ ਦੀ ਸਪੀਚ ਸਾਰੀ ਸੁਣੀ। ਸਕੱਤਰ ਸਾਹਿਬ ਵੀ ਗੱਲ ਕਰ ਰਹੇ ਸੀਗੇ। ਦੋਨਾਂ ਦੀ ਗੱਲਾਂ ਦੇ ਵਿੱਚੋਂ ਇੱਕ ਗੱਲ ਜਿਹੜੀ ਮੇਨ ਉੱਠ ਕੇ ਆਈ, ਜਿਹੜੀ ਉੱਠ ਰਹੀ ਸੀਗੀ, ਉਹੀ ਆ ਰਹੀ ਸੀਗੀ ਵੀ ਹੁਣ ਜਾਗੀਏ, ਹੁਣ ਖੜੇ ਹੋਈਏ, ਹੁਣ ਜਾਗੀਏ। ਭਾਈ ਤਲਵਿੰਦਰ ਜੀ ਨੇ ਗੱਲ ਕੀਤੀ ਕਾਂਗਰਸ ਦੀ, ਬੀਜੇਪੀ ਦੀ, ਆਮ ਆਦਮੀ ਪਾਰਟੀ ਦੀ ਵੀ ਕਈ ਪਾਰਟੀਆਂ ਆਈਆਂ, ਕਈ ਪਾਰਟੀਆਂ ਗਈਆਂ। ਗੁਰੂ ਵਾਸਤੇ ਕਿਹੜੀ ਪਾਰਟੀ ਖੜੀ? ਕਿਹੜੀ ਪਾਰਟੀ ਨੇ ਕੋਈ ਇਹੋ ਜਿਹਾ ਕਾਨੂੰਨ ਬਣਾਉਣ ਦੀ ਗੱਲ ਕੀਤੀ ਜਿਹਦੇ ਪਿੱਛੇ ਆਪਣਾ ਭਰਾ ਟੈਂਕੀ ਤੇ ਚੜ੍ਹਾ ਹੋਇਆ? ਕਿਸੇ ਪਾਰਟੀ ਨੇ, ਕਿਸੇ ਲੀਡਰ ਨੇ ਕੋਈ ਵੀ ਕਾਨੂੰਨ ਦੀ ਐਵੇਂ ਦੀ ਗੱਲ ਨਹੀਂ ਕੀਤੀ। ਭਾਜਪਾ ਸਰਕਾਰ ਨੇ, ਮੋਦੀ ਸਰਕਾਰ ਨੇ ਆਈਪੀਸੀ ਨੂੰ, ਇੰਡੀਅਨ ਪੈਨਲ ਕੋਡ ਨੂੰ ਭਾਰਤ ਨਿਆਇ ਸੰਹਿਤਾ ਬਣਾਤਾ। ਉਦੋਂ ਵੀ ਉਹਨਾਂ ਦੇ ਕੋਈ ਖਾਬੋ ਖਿਆਲ ਦੇ ਵਿੱਚ ਨਹੀਂ ਆਇਆ ਕਿ ਪੰਜਾਬੀ ਦਸ ਸਾਲ ਤੋਂ ਬੇਅਦਬੀ ਵਾਸਤੇ ਜੂਝ ਰਹੇ ਨੇ, ਇਹਦੇ ਵਿੱਚ ਕੁਝ ਇਹੋ ਜਿਹਾ ਕਾਨੂੰਨ ਪਾਇਆ ਜਾਵੇ ਜਿਵੇਂ ਪਾਇਆ ਹੋਇਆ ਵੀ ਕੋਈ ਜੇ ਮਾਈਨਰ ਬੇਟੀ ਹੈ, ਲੜਕੀ ਹੈ, ਉਹਦੇ ਨਾਲ ਕੋਈ ਗਲਤ ਕੰਮ ਹੋ ਜਾਂਦਾ ਹੈ, ਜਬਰ ਜਨਾਹ ਹੋ ਜਾਂਦਾ ਹੈ, ਤਾਂ ਪੁਲਿਸ ਨੂੰ ਅਠਤਾਲੀ ਘੰਟੇ 'ਚ ਐਫ ਆਈ ਆਰ ਦਰਜ ਕਰਕੇ ਨੱਬੇ ਦਿਨ ਦੇ ਵਿੱਚ ਰਿਪੋਰਟ ਦੇਣੀ ਪਊਗੀ। ਉਹ ਉਹਨਾਂ ਨੂੰ ਬੇਅਦਬੀ ਵਾਸਤੇ ਨਹੀਂ ਯਾਦ ਆਇਆ, ਆਪਣੇ ਗੁਰੂ ਸਾਹਿਬ ਦੀ ਬੇਅਦਬੀ ਵਾਸਤੇ ਉਹਨਾਂ ਨੇ ਇਹ ਉਪਰਾਲਾ ਕਿਸੇ ਵੀ ਚੀਜ਼ ਬਾਰੇ ਕੁਝ ਨਹੀਂ ਉਹਨਾਂ ਦੇ ਖਾਬੋ ਖਿਆਲ 'ਚ ਆਇਆ। ਤਾਂ ਮੈਂ ਇਹ ਕਹਿਣਾ ਚਾਹੂੰਗਾ ਵੀ ਪਾਰਟੀਆਂ, ਲੀਡਰੀਆਂ ਤੇ ਲੀਡਰ ਜ਼ਿਆਦਾ ਰਹਿ ਗਏ ਫੇਸਬੁੱਕ ਦੇ। ਆਪਾਂ ਹੁਣ ਇਕੱਠੇ ਹੋਈਏ। ਇੱਕ ਤਾਂ ਲੜਾਈ ਲੜ ਰਿਹਾ ਉਹ ਭਰਾ ਉੱਪਰ ਆਪਣਾ ਬੈਠਾ, ਇੱਕ ਲੜਾਈ ਲੜ ਰਹੇ ਹੋ ਤੁਸੀਂ ਇੱਥੇ ਸਾਰੇ, ਤੇ ਇੱਕ ਲੜਾਈ ਹੋਰ ਇਸ ਪੰਡਾਲ ਤੋਂ ਬਾਹਰ ਇਹਨਾਂ ਚੋਂ ਹੀ ਆਪਾਂ ਭਰਾਵਾਂ ਨੂੰ ਇੱਕ ਹੋਰ ਲੜਨੀ ਪਊਗੀ। ਹੁਣ ਇਹ ਜਿਹੜੇ ਲੀਡਰ ਹੈ, ਇਹਨਾਂ ਨੂੰ ਜਾ ਜਾ ਕੇ ਪੁੱਛੀਏ। ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬ ਨੇ, ਕਾਂਗਰਸ ਦੇ ਐਮਪੀ ਸਾਹਿਬ ਨੇ, ਲੀਡਰ ਆਪੋਜੀਸ਼ਨ ਨੇ ਕਾਂਗਰਸ ਪਾਰਟੀ ਦੇ, ਇਹਨਾਂ ਨੂੰ ਆਪਣਾ ਵਫਦ ਜਾ ਜਾ ਕੇ ਮਿਲ ਕੇ ਸਵਾਲ ਪੁੱਛੇ ਵੀ ਕੀ ਤੁਸੀਂ ਨਾਲ ਹੈਗੇ ਹੋ? ਤੇ ਉੱਥੇ ਕੋਈ ਇਹੋ ਜਿਹੀ ਗੱਲ ਨਹੀਂ ਹੋ ਸਕ ਹੋਣੀ ਚਾਹੀਦੀ, ਦੇਖ ਲਾਂਗੇ, ਕਰ ਦਾਂਗੇ, ਹੋ ਜਾਊਗਾ, ਸੋਚ ਲਾਂਗੇ। ਨਾ, ਸਾਡੇ ਕੋਲ ਖੜੇ ਹੋ ਕੇ ਸਾਡੇ ਨਾਲ ਬਹਿ ਕੇ ਦੱਸੋ, ਸਾਡੇ ਨਾਲ ਤੁਸੀਂ ਕਿੱਥੇ ਜਾਓਗੇ? ਕਾਨੂੰਨ ਮੰਤਰੀ ਕੋਲ ਜਾਓਗੇ ਜੀ ਸਾਡਾ ਮੈਮੋਰੈਂਡਮ ਲੈ ਕੇ, ਜਾਂ ਪ੍ਰਧਾਨ ਮੰਤਰੀ ਕੋਲ ਜਾਓਗੇ, ਜਾਂ ਮੁੱਖ ਮੰਤਰੀ ਕੋਲ ਜਾਓਗੇ? ਸਾਨੂੰ ਦੱਸੋ, ਸਾਡੇ ਨਾਲ ਉਦੋਂ ਤੱਕ ਇੱਥੇ ਖੜੋਗੇ, ਉਦੋਂ ਤੱਕ ਇੱਥੇ ਬੈਠੋਗੇ ਜਦ ਤੱਕ ਇਹ ਕਾਨੂੰਨ ਨੂੰ ਕੋਈ ਟਾਈਮ ਬਾਉਂਡ ਕਿ ਇਸ ਅੰਨੇ ਸਮੇਂ ਦੇ ਵਿੱਚ ਜੇ ਕੋਈ ਬੇਅਦਬੀ ਹੋਊਗੀ, ਸੋਲਵ ਕੀਤੀ ਜਾਊਗੀ, ਐਫ ਆਈ ਆਰ ਹੋਈ ਜਾਊਗੀ। ਮੈਂ ਤਾਂ ਕਹਿੰਦਾ ਇੱਕ ਅਫਸਰ, ਇੱਕ ਕਮੇਟੀ ਵੀ ਪੰਜਾਬ ਪੁਲਿਸ ਨੂੰ ਜਾਂ ਇੱਥੇ ਦੀ ਸਰਕਾਰ ਨੂੰ ਬਣਾਉਣੀ ਚਾਹੀਦੀ ਹੈ, ਕਿਉਂਕਿ ਗੁਰੂ ਸਾਹਿਬ ਤੋਂ ਉੱਤੇ ਕੁਝ ਨਹੀਂ ਹੈ। ਉਹਦੇ ਲਈ ਕੋਈ ਕਮੇਟੀ ਨਹੀਂ ਹੈ, ਉਹਦੇ ਲਈ ਕੋਈ ਥਾਣਾ ਨਹੀਂ ਹੈ। ਇੱਕ ਜੁਵੇਨਾਈਲ ਐਕਟ ਪ੍ਰੋਟੈਕਸ਼ਨ ਬਣਾਤਾ, ਇੱਕ ਮਾਈਨਰ ਐਕਟ ਪ੍ਰੋਟੈਕਸ਼ਨ ਬਣਾਤਾ, ਆਹ ਟਾਸਕ ਫੋਰਸ ਬਣਾਤੀ ਟ੍ਰੈਫਿਕ ਵਾਲਿਆਂ ਦੀ। ਨਹੀਂ, ਸਾਡੇ ਗੁਰੂ ਲਈ ਕੋਈ ਫੋਰਸ ਨਹੀਂ ਬਣੀ, ਸਾਡੇ ਗੁਰੂ ਲਈ ਕੋਈ ਇਹੋ ਜਿਹਾ ਐਕਟ ਨਹੀਂ ਬਣਿਆ, ਕੋਈ ਇਹੋ ਜਿਹੀ ਖਾਸ ਕਮੇਟੀ ਨਹੀਂ ਬਣ ਸਕਦੀ। ਕਿਉਂ? ਕਿੰਨੀ ਕੁ ਵੱਡੀ ਗੱਲ ਹੈ ਸਰਕਾਰਾਂ ਵਾਸਤੇ? ਤਾਂ ਭਰਾਵੋ, ਆਪਾਂ ਮੇਰੇ ਹਿਸਾਬ ਨਾਲ ਇਸ ਵਾਰ ਇਹਨਾਂ ਨੂੰ ਹੁਣ ਸਵਾਲ ਕਰੀਏ, ਜਿੰਨੇ ਵੀ ਇਹ ਫੇਸਬੁੱਕ ਵਾਲੀ ਸਿਆਸਤ ਹੈ। ਮੇਰੀ ਤੁਸੀਂ ਕਿਸੇ ਵੀ ਲੀਡਰ ਨਾਲ, ਕਾਂਗਰਸੀ ਨਾਲ, ਭਾਜਪਾ ਨਾਲ ਜਾਂ ਅਕਾਲੀ ਨਾਲ, ਕਿਸੇ ਨਾਲ ਕਦੀ ਕੋਈ ਫੋਟੋ ਨਹੀਂ ਦੇਖੀ ਹੋਊਗੀ। ਮੈਂ ਤਾਂ ਇੱਥੇ ਆਪਣੇ ਭਰਾ ਲਈ ਤੇ ਤੁਹਾਡੇ ਸਾਰਿਆਂ ਲਈ ਆਇਆ, ਤੇ ਮੈਂ ਇਸ ਗੱਲ ਤੋਂ ਬੜਾ ਮਨ ਮੇਰਾ ਤਸੱਲੀ ਚ ਹੈ ਵੀ ਇੱਥੇ ਬੀਬੀਆਂ ਵੀ, ਭੈਣਾਂ ਵੀ, ਭਰਾ ਵੀ, ਹਰ ਹਰ ਉਮਰ ਦੇ ਇੱਥੇ ਲੋਕ ਬੈਠੇ ਨੇ ਆਪਣੇ ਭਾਈ ਵਾਸਤੇ, ਗੁਰਜੀਤ ਵਾਸਤੇ, ਜਿਹੜੇ ਇੱਥੇ ਬਹਿ ਕੇ ਸ਼ਰੀਕ ਹੋ ਰਹੇ ਨੇ ਇਹਦੇ ਵਾਸਤੇ, ਕਾਨੂੰਨ ਬਣਾਉਣ ਵਾਸਤੇ, ਬੇਅਦਬੀ ਦੇ ਉਲਟ ਕੋਈ ਕਾਨੂੰਨ ਬਣੇ, ਕੋਈ ਟਾਈਮ ਬਾਉਂਡ ਚੀਜ਼ ਬਣੇ, ਉਹਦੇ ਸਾਰੇ ਲਈ ਅਸੀਂ ਬੈਠੇ ਹਾਂ ਇੱਥੇ। ਤੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ ਕਿ ਹਨੇਰਾ ਚੀਰਨ ਲਈ ਹੁੰਦੀ ਹੈ ਲੋੜ ਮਸ਼ਾਲਾਂ ਦੀ। ਮਸ਼ਾਲ ਤਾਂ ਹੁਣ ਉਹ ਹੈਗੀ ਹੈ, ਅੱਗ ਆਪਾਂ ਸਾਰੇ ਹੈ। ਤੇ ਹੁਣ ਇਹ ਹਨੇਰਾ ਚੀਰਨ ਲਈ ਇੱਕ ਵਫਦ ਬਣਾਓ, ਇੱਕ ਨੈਸ਼ਨਲ ਲੈਵਲ ਦੀ ਪ੍ਰੈਸ ਕਾਨਫਰੰਸ ਕਰਕੇ ਇਹਨਾਂ ਨੂੰ ਸਵਾਲ ਪੁੱਛੀਏ ਵੀ ਜਾਗੋਗੇ ਹੁਣ ਜਾਂ ਨਹੀਂ ਜਾਗੋਗੇ? ਮੈਂ ਇੱਥੇ ਦੇਖ ਰਿਹਾ ਵੀ ਇੱਥੇ ਕੋਈ ਐਂਬੂਲੈਂਸ ਵੀ ਨਹੀਂ ਹੈਗੀ, ਕੋਈ ਇੱਥੇ ਪ੍ਰਸ਼ਾਸਨ ਨੇ ਕੋਈ ਜ਼ਿਆਦਾ ਇਹਨੂੰ ਹਲੇ ਕੋਈ ਸੀਰੀਅਸਲੀ ਨਹੀਂ ਲਿੱਤਾ। ਤੇ ਇਹਨਾਂ ਨੂੰ ਜਗਾਉਣ ਲਈ, ਸੀਰੀਅਸਲੀ ਉਹਦੇ ਲਈ ਜਗਾਉਣ ਲਈ ਇੱਕ ਛੋਟੀ ਜਿਹੀ ਲੜਾਈ ਆਪਣੇ ਵਫਦ ਨੂੰ, ਆਪਣੇ ਗਰੁੱਪ ਨੂੰ ਇਹ ਪੰਡਾਲ ਤੋਂ ਬਾਹਰ ਵੀ ਭਰਾਵੋ ਕਰਨੀ ਪਊਗੀ। ਤੇ ਮੈਂ ਕਰੁਣ ਕੌੜਾ ਓਮ ਫਾਊਂਡੇਸ਼ਨ ਦੇ ਨਾਲ, ਮੈਂ ਕੋਈ ਸਿਆਸੀ ਪਾਰਟੀ ਨਾਲ ਨਹੀਂ ਹੈਗਾ, ਕੋਈ ਮੇਰਾ ਸਿਆਸੀ ਪਾਰਟੀ ਨਾਲ ਸੰਬੰਧ ਨਹੀਂ ਹੈਗਾ, ਮੇਰੇ ਬਾਰੇ ਪਤਾ ਕਰ ਲਿਓ। ਮੈਂ ਤੁਹਾਡੇ ਨਾਲ ਖੜਾ ਹਾਂ ਦਿਨ ਰਾਤ ਜਿੰਨੇ ਜੋਗਾ ਹੈਗਾ। ਮੈਨੂੰ ਛੋਟੇ ਭਰਾ ਨੂੰ, ਛੋਟੇ ਜਿਹੇ ਬੰਦੇ ਨੂੰ ਆਪਣੇ ਨਾਲ ਰੱਖਿਓ ਇਸ ਸੰਘਰਸ਼ ਦੇ ਵਿੱਚ, ਲੜਾਈ ਦੇ ਵਿੱਚ। ਤੇ ਹਰ ਚੀਜ਼, ਹਰ ਕਾਨੂੰਨੀ ਦਾਅ ਪੇਚ, ਹਰ ਇਕੱਠ, ਹਰ ਮੀਟਿੰਗ, ਹਰ ਚੀਜ਼ ਆਪਾਂ ਨੂੰ ਇਸ ਵਾਰ ਕਰਨੀ ਚਾਹੀਦੀ ਹੈ। ਜਦੋਂ ਆਪਣਾ ਸਿੰਧੂ ਵਾਲਾ ਮੋਰਚਾ ਫਤਿਹ ਕਰਕੇ ਆਏ ਸੀਗੇ ਸਿੰਘ, ਤਾਂ ਉਦੋਂ ਵੀ ਆਪਾਂ ਸਾਮ ਦਾਮ ਦੰਡ ਭੇਦ ਹਰ ਚੀਜ਼ ਨਾਲ ਆਪਾਂ ਲੜੇ। ਆਪਾਂ ਸੋਸ਼ਲ ਮੀਡੀਆ ਤੋਂ ਵੀ ਮੰਤਰੀਆਂ ਨੂੰ, ਸਰਕਾਰਾਂ ਨੂੰ ਘੇਰਿਆ, ਆਪਾਂ ਉੱਥੇ ਵੀ ਪ੍ਰੈਸ ਕਾਨਫਰੰਸ ਕਰਕੇ ਘੇਰਿਆ, ਤੇ ਇੱਥੇ ਵੀ ਹੁਣ ਆਪਾਂ ਨੂੰ ਉਹੀ ਚੀਜ਼ ਸ਼ੁਰੂ ਕਰਨੀ ਪਊਗੀ।
ਤਾਂ ਸਰਕਾਰ ਜਾਗੂਗੀ, ਤਾਂ ਕਿਤੇ ਜਾ ਕੇ ਲੰਬੀ ਲੜਾਈ ਤੇ ਲੰਬੀ ਸੰਘਰਸ਼ ਦੇ ਬਾਅਦ ਇੱਕ ਕਾਨੂੰਨ, ਇੱਕ ਕੋਈ ਸਪੈਸ਼ਲ ਕਮੇਟੀ ਜਾਂ ਕੋਈ ਸਪੈਸ਼ਲ ਬੋਰਡ ਬਣੂਗਾ। ਜਦੋਂ ਵੀ ਆਪਣੇ ਗੁਰੂ ਸਾਹਿਬ ਦੀ ਕੋਈ ਬੇਅਦਬੀ ਹੋਵੇ, ਉਹ ਬੋਰਡ ਚੌਵੀ ਘੰਟਿਆਂ ਦੇ ਵਿੱਚ ਕਾਰਵਾਈ ਕਰੇ ਤੇ ਹਰ ਚੀਜ਼ ਟਾਈਮ ਬਾਉਂਡ ਹੋਣੀ ਚਾਹੀਦੀ ਹੈ। ਹਰ ਚੀਜ਼ ਦਾ ਟਾਈਮ ਉੱਥੇ ਲਿਖਣਾ ਚਾਹੀਦਾ ਜੀ, ਇੰਨੀ ਦੇਰ 'ਚ ਕਰਾਂਗੇ, ਸੁੱਤੇ ਸੁੱਤੇ ਨਹੀਂ ਕਰਨਾ ਹੈਗਾ। ਜੇ ਦੋ ਹਜ਼ਾਰ ਚੌਦਾਂ 'ਚ ਬੇਅਦਬੀ ਹੋਈ ਸੀਗੀ, ਉਹ ਵੀ ਸਰਕਾਰਾਂ ਨੇ ਉਦੋਂ ਕੀਤੀ ਜਦੋਂ ਉਹਨਾਂ ਦਾ ਮਤਲਬ ਆ ਗਿਆ। ਆਮ ਆਦਮੀ ਪਾਰਟੀ ਦਾ ਮਤਲਬ ਆ ਗਿਆ ਤਾਂ ਉਹਨਾਂ ਨੇ ਇੱਕ ਅਫਸਰ ਦੀ ਕਮੇਟੀ ਬਣਾਤੀ। ਜਦੋਂ ਸਰਕਾਰ ਬਣੀ ਬਣੀ ਜੀ ਇਹ ਕਰਾਂਗੇ। ਕਾਂਗਰਸ ਜਾਣ ਵਾਲੀ ਸੀਗੀ, ਇੱਕ ਮਹੀਨਾ ਪਹਿਲੇ ਉਹਨਾਂ ਨੇ ਕਮੇਟੀ ਬਣਾਤੀ, ਦੇਖੋ ਜੀ ਬੇਅਦਬੀ ਸੋਲਵ ਕਰਾਵਾਂਗੇ। ਮੰਤਰੀ ਚੇਂਜ ਕਰਤੇ, ਡੀਜੀਪੀ ਚੇਂਜ ਕਰਤੇ, ਪੁਲਿਸ ਅਫਸਰ ਚੇਂਜ ਕਰਤੇ, ਕਾਰਵਾਈਆਂ ਖੋਲ੍ਹਤੀਆਂ। ਪਰ ਕਦੋਂ ਖੋਲੀਆਂ? ਨੌ ਸਾਲ, ਦਸ ਸਾਲ ਬਾਅਦ। ਤੇ ਅੱਜ ਵੀ ਹੱਥ ਕੀ ਲੱਗਿਆ ਆਪਣੇ? ਕੁਝ ਵੀ ਨਹੀਂ ਲੱਗਿਆ। ਤਾਂ ਭਰਾਵੋ, ਇਕੱਠੇ ਹੋ ਤੇ ਲੜਾਈ ਇਸ ਤੋਂ ਬਾਹਰ ਵੀ ਲੜੀਏ ਆਪਾਂ। ਮੰਤਰੀਆਂ ਨੂੰ, ਐਮਪੀਆਂ ਨੂੰ ਜਾਂ ਪਾਰਟੀਆਂ ਨੂੰ ਸਿੱਧਾ ਸਵਾਲ ਹੁਣ ਪੁੱਛੀਏ, ਕਰ ਦਾਂਗੇ, ਹੋ ਜਾਊਗਾ, ਨਹੀਂ ਚੱਲੂਗਾ। ਸਾਨੂੰ ਤਾਂ ਦੱਸ ਹੋਊਗਾ ਕਿਵੇਂ, ਕਿੰਨੇ ਦਿਨ ਚ ਹੋਊਗਾ, ਕਿੰਨੇ ਘੰਟਿਆਂ ਚ ਹੋਊਗਾ ਤੇ ਕਿਵੇਂ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਹਰਬਾਨੀ ਤੁਹਾਡੀ ਸਾਰਿਆਂ ਦੀ।
ਬੁਲਾਰਿਆਂ ਨੇ ਬੜੇ ਸੋਹਣੇ ਸੁਚੱਜੇ ਢੰਗ ਦੇ ਨਾਲ ਆਪ ਜੀ ਦੇ ਸਾਹਮਣੇ ਵਿਚਾਰ ਰੱਖੇ। ਸਵਾਲ ਇਹ ਪੈਦਾ ਹੁੰਦਾ ਹੈ, ਗ੍ਰੰਥ ਤੇ ਪੰਥ ਦੋ ਚੀਜ਼ਾਂ ਨੇ। ਜਿਹੜਾ ਪੰਥ ਬੜੀ ਬਰੀਕੀ ਨਾਲ ਤੁਸੀਂ ਸੁਣੋਗੇ, ਮੈਂ ਹੁਣ ਪੁੱਛਣਾ ਬਾਅਦ ਦੇ ਵਿੱਚ, ਜੇ ਤਾਂ ਤੁਹਾਨੂੰ ਸਾਰਿਆਂ ਨੂੰ ਪੰਜਾਹ ਪਰਸੈਂਟ ਵੀ ਮੇਰੀਆਂ ਗੱਲਾਂ ਯਾਦ ਹੋਈਆਂ ਤੇ ਫਿਰ ਤਾਂ ਮੈਂ ਸਮਝੂੰਗਾ ਵੀ ਤੁਸੀਂ ਇੱਥੇ ਆਏ ਸੀਗੇ ਜਾਂ ਮੇਰੇ ਵੱਲ ਖਿਆਲ ਸੀ, ਤੇ ਜੇ ਪੰਜਾਹ ਪਰਸੈਂਟ ਵੀ ਯਾਦ ਨਾ ਰਹੀਆਂ ਤੇ ਫਿਰ ਸਮਝ ਲਓ ਕਿ ਵੀ ਲਾਲਾ ਲਾਲਾ ਕਰਨ ਆਏ ਆ, ਕੋਈ ਤੁਸੀਂ ਇਸ ਗ੍ਰਹਿਣ ਨਹੀਂ ਕੀਤਾ। ਛੇ ਸੰਖ ਜੋ ਗੁਰਦੁਆਰੇ ਸਾਹਿਬ ਸੱਚੇ ਪਾਤਸ਼ਾਹ, ਗ੍ਰੰਥ ਤੇ ਪੰਥ ਦੋ ਚੀਜ਼ਾਂ ਨੇ। ਸਤਿਗੁਰੂ ਪਾਤਸ਼ਾਹ ਜੀ, ਅਸੀਂ ਦੋਹਰਾ ਰੋਜ਼ ਪੜ੍ਹਦੇ ਹਾਂ, ਜਿਹੜਾ ਪੰਥ ਆ, ਪੰਥ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਬਣਾਇਆ ਆਪਣੀ ਮਰਜ਼ੀ ਨਾਲ।
ਕਿੰਨੇ ਹਾਂ ਕਿੰਨੇ ਕੁ ਬਾਬਾ ਜੀ ਉਰੇ ਹੁੰਦੇ ਆ ਬੰਦੇ ਐਤਵਾਰ ਨੂੰ ਛੱਡ ਕੇ ਬਾਕੀ ਦਿਨ ਚ?
ਪਹਿਲਾਂ ਇਹ ਬਰੀਕੀ ਨਾਲ ਸਮਝ ਲਈਏ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪਣੀ ਮਰਜ਼ੀ ਨਾਲ ਇਹ ਪੰਥ ਬਣਾਇਆ।
ਅਸੀਂ ਇੱਥੇ ਹੈਗੇ ਜੀ ਅਹ ਸਾਰੇ ਸਾਡੇ ਮੇਰੇ ਸਿੰਘ ਨੇ ਤੇ ਜਾਂ ਵਿਚਾਰੇ ਤਿੰਨ ਕੁ ਇਹ ਨੇ।
ਜਿਹੜੇ ਗ੍ਰੰਥ ਹੈ ਇਹ ਆਪਣੀ ਮਰਜ਼ੀ ਨਾਲ ਗੁਰੂ ਰਚਿਆ।
ਅਸੀਂ ਪੱਚੀ ਕੁ ਜਣੇ ਆ, ਪੰਦਰਾਂ ਕੁ ਜਣੇ ਅਸੀਂ ਹੁੰਦੇ ਆ ਪੱਕੇ।
ਇਹ ਗੱਲਾਂ ਬਰੀਕੀ ਨਾਲ ਸਮਝਣ ਵਾਲੀਆਂ।
ਤੇ ਇੱਥੇ ਦਾ ਲੰਗਰ ਕਿੱਥੋਂ ਆਉਂਦਾ ਜੀ ਪੱਚੀ ਬੰਦਿਆਂ ਦਾ?
ਉਹ ਇੱਥੇ ਗੜੀ ਸਾਹਿਬ ਤੋਂ ਨਾਲੋਂ ਉੱਥੋਂ ਲਿਆਉਂਦੇ ਆ ਜੀ।
ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਤੁਸੀਂ ਰੋਜ਼ ਰੋਜ਼ ਦਿਉਰਾ ਪੜ੍ਹਦੇ ਹੋ, ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਨੇ ਮੈਂ
ਉੱਥੇ ਦੱਸੋ ਜੇ ਕੁਝ ਭੇਜਣਾ ਹੋਵੇ ਸ਼ਾਮ ਨੂੰ, ਰਾਤ ਦਾ ਜਾਂ ਦਿਨ ਦਾ।
ਨਹੀਂ ਨਹੀਂ, ਹਰੇ ਚੜ੍ਹਦੀ ਕਲਾ, ਸਾਰੀ ਕਿਰਪਾ ਜੀ।
ਆਪਣੀ ਮਰਜ਼ੀ ਨਾਲ ਪੰਥ ਨਹੀਂ ਬਣਾਇਆ।
ਤੇ ਐਤਵਾਰ ਦਾ ਲੰਗਰ ਸਾਨੂੰ ਦਿਓ ਜੀ ਮੌਕਾ,
ਆਗਿਆ ਭਈ ਅਕਾਲ ਕੀ
ਠੀਕ ਹੈ ਜੀ, ਧੰਨਵਾਦ।
ਸਾਨੂੰ ਜ਼ਿੰਮੇਵਾਰੀ ਲਾਓ।
ਤਵੇ ਚਲਾਇਓ ਪੰਥ, ਮੈਨੂੰ ਅਕਾਲ ਪੁਰਖ ਦੀ।
ਤਾਂ ਗਿਆਰਾਂ ਕੁ ਵਜੇ ਸ਼ੁਰੂ ਕਰ ਦੇਣਾ ਜੀ।
ਤੇ ਸਾਰਿਆਂ ਦਾ ਬਰਾਬਰ ਦਾ ਸਤਿਕਾਰ ਹੈ,
ਕੌੜਾ ਜੀ ਨੇ, ਜੋ ਕਿ ਬਹੁਤ ਧੰਨਭਾਗ ਨੇ ਸਿੱਖ ਕੌਮ ਦੇ, ਜੋ ਸਾਥ ਦੇ ਰਹੇ ਨੇ ਵੀਰ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿਸੇ ਨਾਲ ਕੋਈ ਪੱਖਪਾਤ ਨਹੀਂ। ਸਾਡਾ ਸੱਦਾ ਸਾਰਿਆਂ ਨੂੰ ਹੈ ਕਿ ਭਾਈ ਇੱਥੇ ਆਓ, ਆਪਾਂ ਰਲ ਮਿਲ ਕੇ ਕਾਨੂੰਨ ਬਣਾ ਸਕੀਏ ਜੀ, ਤਾਂ ਕਿ ਗੁਰੂ
ਹਾਂਜੀ, ਕੀ ਕਹੋਗੇ ਜੋ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੰਗਰ ਲ- ਲਗਾਏ ਨੇ, ਕੀ ਸੋਚ ਕੇ ਲਗਾਏ ਨੇ ਜੀ?
ਮੈਂ ਤਾਂ ਇਹ ਸਾਰਾ ਕੁਝ ਗੁਰੂ ਸਾਹਿਬ ਦੇ ਵਾਸਤੇ ਜੋ ਆਪਾਂ ਸਾਰੇ ਲੋਕ ਇਕੱਠੇ ਹੋਏ ਆ ਜੀ, ਉਹਦੇ ਵਿੱਚ ਆਟੇ ਦੇ ਲੂਣ ਬਰਾਬਰ ਜਾਂ ਮੈਂ ਕਹੂੰਗਾ ਲੂਣ ਤੋਂ ਵੀ ਘੱਟ ਇੱਕ ਮੈਂ ਆਪਣੀ ਕੰਟਰੀਬਿਊਸ਼ਨ ਦੇ ਰਹੇ ਆ ਉਰੇ ਤੇ ਭਰਾ ਨਾਲ ਗੱਲ ਕਰਕੇ ਜੋਸ਼ ਆ ਗਿਆ।
ਸਾਹਿਬ ਦੀ ਕੋਈ ਬੇਅਦਬੀ ਨਾ ਕਰ ਸਕੇ। ਸੋ ਹੁਣ ਮੈਂ ਬੇਨਤੀ ਕਰਦਾ ਸਾਡੇ ਭੈਣ ਬੀਬੀ ਰਾਜ ਕੌਰ ਜੀ ਬਰਾੜ ਕਿ ਉਹ ਸਟੇਜ ਤੇ ਆ ਕੇ ਆਪਣੇ ਵਿਚਾਰ ਸਾਂਝੇ ਕਰਨ। ਉਸ ਤੋਂ ਬਾਅਦ
ਉਹ ਜੋਸ਼ ਨਾਲ ਹੁਣ ਹੋਰ ਚੀਜ਼ਾਂ ਵੀ ਕਰਾਂਗੇ ਇੱਥੇ ਆਪਣੇ ਭਰਾਵਾਂ ਲਈ ਤੇ ਆਪਣੇ ਇੱਥੇ ਜੋ ਬੈਠੇ ਆ ਸਾਰੇ ਇਕੱਠ ਹੋਏ ਆ, ਇਕੱਠ ਲਈ, ਸੰਗਤ ਲਈ ਜੋ ਬਣ ਪਊਗਾ ਕਰਾਂਗਾ, ਕੰਧੇ ਦੇ ਨਾਲ ਕੰਧਾ ਲਾ ਕੇ ਤੁਹਾਡੇ ਨਾਲ ਖੜੂੰਗਾ।
ਮੈਂ ਬੇਨਤੀ ਕਰਦਾ ਪ੍ਰਿਤਪਾਲ ਸਿੰਘ ਜੀ ਕਟਿਆਲਾ ਦੋ ਮਿੰਟ ਵਾਸਤੇ ਤਿਆਰ ਰਹਿਣ ਜੀ।
ਸਭ ਤੋਂ ਪਹਿਲਾਂ
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸਿੱਖ ਕੌਮ ਵਾਸਤੇ ਤੁਸੀਂ ਇੰਨਾ ਕਰ ਰਹੇ ਹੋ। ਨਹੀਂ ਸਰਕਾਰਾਂ ਤਾਂ ਅ, ਰੋਕ ਰਕਾਈਆਂ ਕਰ ਰਹੀਆਂ ਨੇ। ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਮੈਂ ਜਿਵੇਂ ਕਿਹਾ ਜੀ, ਲੀਡਰਾਂ ਲੀਡਰੀ ਤੇ ਸਰਕਾਰਾਂ ਫੇਸਬੁੱਕ ਤੇ ਚੱਲਦੀਆਂ ਨੇ, ਫੇਸਬੁੱਕ ਜੋਗੀਆਂ ਰਹਿ ਗਈਆਂ। ਆਪਾਂ ਨੂੰ ਸਾਰਿਆਂ ਨੂੰ ਹੀ ਹੰਭਲਾ ਮਾਰਨਾ ਪੈਣਾ।
ਠੀਕ ਹੈ ਜੀ।
ਗੁਰੂ ਦੀ ਫੌਜ ਨਾਲ ਹੈ ਤੇ ਚੱਕ ਦਾਂਗੇ ਫੱਟੇ।
ਬਾਕੀ ਇਹ ਜੋ ਮੋਰਚਾ ਜੀ ਸਾਰੇ ਧਰਮਾਂ ਦੇ ਲਈ ਆ, ਇਕੱਲਾ।
ਬਿਲਕੁਲ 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 ਬਿਲਕੁਲ।
ਚਲੋ ਤੁਹਾਡਾ।
ਮੇਰੀ ਉਹਨਾਂ ਦੇ ਅੱਗੇ ਵੀ ਮੇਰਾ ਸਿਰ ਝੁਕਦਾ ਹੈ, ਕਿਉਂਕਿ ਮੈਂ ਬਹੁਤਿਆਂ ਨੂੰ ਨਹੀਂ ਜਾਣਦਾ, ਪਰ ਸੰਘਾ ਸਾਹਿਬ, ਛੰਨਾ ਸਾਹਿਬ ਤੇ ਔਲਖ ਸਾਹਿਬ, ਇਹਨਾਂ ਤਿੰਨਾਂ ਭਰਾਵਾਂ ਨੂੰ ਮੈਂ ਲੰਬੇ ਸਮੇਂ ਤੋਂ ਜਾਣਦਾ। ਆਹ ਜਿਹੜੀ ਇਹਨਾਂ ਨੇ ਇੱਕ ਵੱਡੀ ਕਾਰਵਾਈ ਸ਼ੁਰੂ ਕੀਤੀ ਹੈ, ਜਿਹਦੇ ਲਈ ਸਿਰੜ ਵੀ ਚਾਹੀਦਾ, ਜਿਹਦੇ ਲਈ ਹਰ ਇੱਕ ਚੀਜ਼ ਚਾਹੀਦੀ ਹੈ, ਉਹ ਉਹ ਪੂਰੀ ਕਰ ਰਹੇ। ਸਹਿਯੋਗ ਸੰਗਤ ਦਾ ਚਾਹੀਦਾ ਹੈ। ਮੈਂ ਆਪਣੀ ਪਾਰਟੀ ਨੂੰ ਵੀ, ਆਪਣੇ ਆਪ ਨੂੰ ਵੀ ਸੰਗਤ ਦੇ ਸਾਹਮਣੇ ਇਹ ਕਹਿਣਾ ਕਿ ਸਾਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜਦੋਂ ਵੀ ਹਫ਼ਤੇ ਬਾਅਦ ਜਾਂ ਜਿਵੇਂ ਵੀ ਇਹ ਪ੍ਰੋਗਰਾਮ ਬਣਾਉਣ, ਜਦੋਂ ਇਹ ਸੰਗਤ ਨੂੰ ਹੁਕਮ ਕਰਨ, ਤਾਂ ਸੰਗਤ ਨੂੰ, ਸਾਡੇ ਸਾਰਿਆਂ ਨੂੰ, ਜਥੇਬੰਦੀਆਂ ਨੂੰ ਇੱਥੇ ਹਾਜ਼ਰ ਹੋਣਾ ਚਾਹੀਦਾ। ਤੇ ਮੈਂ ਆਪਣੀ ਲਾਸਟ ਗੱਲ ਕਹਿ ਕੇ ਸਮਾਪਤ ਕਰਦਾ ਕਿ ਜਿਵੇਂ ਤਲਵਿੰਦਰ ਸਿੰਘ ਜੀ ਨੇ ਦੱਸਿਆ ਤੇ ਭਾਈ ਗੁਰਜੀਤ ਸਿੰਘ ਨੇ ਆਪਣੇ ਮਨ 'ਚ ਇੱਕ ਅਕੀਦਤ ਰੱਖੀ ਸੀ ਕਿ ਮੈਂ ਉਹ ਲੋਕ ਨੰਗੇ ਕਰਾਂਗਾ ਜਿਹੜੇ ਕਹਿੰਦੇ ਕੁਝ ਹੋਰ ਨੇ, ਕਰਦੇ ਕੁਝ ਹੋਰ ਨੇ। ਉਹ ਵਾਕਈ ਦਿਨੋਂ ਦਿਨ, ਪਤਾ ਨਹੀਂ ਮਹਾਰਾਜ ਇੰਨੇ ਦਿਨ ਤਾਂ ਹੀ ਲਾ ਰਹੇ ਨੇ, ਦਿਨੋਂ ਦਿਨ ਉਹ ਗੱਲਾਂ ਪ੍ਰਤੱਖ ਹੋ ਰਹੀਆਂ ਨੇ ਕਿ ਕਿਹੜਾ ਬੰਦਾ ਕਹਿੰਦਾ ਕਿ ਅਸੀਂ ਤੁਹਾਡੇ ਦਰਦ ਦੇ ਹਾਣੀ ਆ, ਤੁਹਾਡੇ ਦਰਦ ਨੂੰ ਸਮਝਦੇ ਆ, ਤੇ ਕਿਹੜਾ ਬੰਦਾ ਵਾਕਈ ਆ ਕੇ ਇੱਥੇ ਹਾਜ਼ਰੀ ਭਰ ਕੇ ਕਹਿੰਦਾ ਵੀ ਜਿਹੜਾ ਦਰਦ ਹੈ ਉਹਦੇ ਵਿੱਚ ਅਸੀਂ ਆਪਣਾ ਹਿੱਸਾ ਪਾਉਣਾ ਹੈ।
ਬੁਲਾਰਿਆਂ ਨੇ ਬੜੇ ਸੋਹਣੇ ਸੁਚੱਜੇ ਢੰਗ ਦੇ ਨਾਲ ਆਪ ਜੀ ਦੇ ਸਾਹਮਣੇ ਵਿਚਾਰ ਰੱਖੇ। ਸਵਾਲ ਇਹ ਪੈਦਾ ਹੁੰਦਾ ਹੈ, ਗ੍ਰੰਥ ਤੇ ਪੰਥ ਦੋ ਚੀਜ਼ਾਂ ਨੇ। ਜਿਹੜਾ ਪੰਥ ਬੜੀ ਬਰੀਕੀ ਨਾਲ ਤੁਸੀਂ ਸੁਣੋਗੇ, ਮੈਂ ਹੁਣ ਪੁੱਛਣਾ ਬਾਅਦ ਦੇ ਵਿੱਚ, ਜੇ ਤਾਂ ਤੁਹਾਨੂੰ ਸਾਰਿਆਂ ਨੂੰ ਪੰਜਾਹ ਪਰਸੈਂਟ ਵੀ ਮੇਰੀਆਂ ਗੱਲਾਂ ਯਾਦ ਹੋਈਆਂ ਤੇ ਫਿਰ ਤਾਂ ਮੈਂ ਸਮਝੂੰਗਾ ਵੀ ਤੁਸੀਂ ਇੱਥੇ ਆਏ ਸੀਗੇ ਜਾਂ ਮੇਰੇ ਵੱਲ ਖਿਆਲ ਸੀ, ਤੇ ਜੇ ਪੰਜਾਹ ਪਰਸੈਂਟ ਵੀ ਯਾਦ ਨਾ ਰਹੀਆਂ ਤੇ ਫਿਰ ਸਮਝ ਲਓ ਕਿ ਵੀ ਲਾਲਾ ਲਾਲਾ ਕਰਨ ਆਏ ਆ, ਕੋਈ ਤੁਸੀਂ ਇਹ ਗ੍ਰਹਿਣ ਨਹੀਂ ਕੀਤਾ। ਛੇ ਸੰਤ।
ਜੋ ਸਰਹੰਦ ਗੁਰਦੁਆਰੇ ਸਾਹਿਬ ਸੱਚੇ ਪਾਤਸ਼ਾਹ, ਗ੍ਰੰਥ ਤੇ ਪੰਥ ਦੋ ਚੀਜ਼ਾਂ ਨੇ। ਸਤਿਗੁਰੂ ਪਾਤਸ਼ਾਹ ਜੀ, ਅਸੀਂ ਦੋਹਰਾ ਰੋਜ਼ ਪੜ੍ਹਦੇ ਹਾਂ, ਜਿਹੜਾ ਪੰਥ ਆ, ਪੰਥ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਬਣਾਇਆ ਆਪਣੀ ਮਰਜ਼ੀ ਨਾਲ?
ਕਿੰਨੇ ਕਿੰਨੇ ਕੁ ਬਾਬਾ ਜੀ ਉਰੇ ਹੁੰਦੇ ਆ ਬੰਦੇ ਐਤਵਾਰ ਨੂੰ ਛੱਡ ਕੇ ਬਾਕੀ ਦਿਨ ਚ?
ਪਹਿਲਾਂ ਇਹ ਬਰੀਕੀ ਨਾਲ ਸਮਝਣ ਦੀ ਲੋੜ।
ਅਸੀਂ ਇੱਥੇ ਹੈਗੇ ਜੀ ਅਹ ਸਾਰੇ ਸਾਡੇ ਮੇਰੇ ਸਿੰਘ ਨੇ ਤੇ ਜਾਂ ਵਿਚਾਰੇ ਤਿੰਨ ਕੁ ਇਹ ਨੇ।
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪਣੀ ਮਰਜ਼ੀ ਨਾਲ ਇਹ ਪੰਥ ਬਣਾਇਆ? ਜਿਹੜੇ ਗ੍ਰੰਥ ਹੈ, ਇਹ ਆਪਣੀ ਮਰਜ਼ੀ ਨਾਲ ਇਹਨੂੰ ਗੁਰੂ ਕਿਹਾ?
ਅਸੀਂ ਪੱਚੀ ਕੁ ਜਣੇ ਆ, ਪੰਦਰਾਂ ਕੁ ਜਣੇ ਅਸੀਂ ਹੁੰਦੇ ਆ ਪੱਕੇ।
ਇਹ ਗੱਲਾਂ ਬਰੀਕੀ ਨਾਲ ਸਮਝਣ ਵਾਲੀਆਂ।
ਫਿਰ ਇੱਥੇ ਦਾ ਲੰਗਰ ਕਿੱਥੋਂ ਆਉਂਦਾ ਜੀ ਪੱਚੀ ਬੰਦਿਆਂ ਦਾ?
ਉਹ ਇੱਥੇ ਗੜੀ ਸਾਹਿਬ ਤੋਂ ਨਾਲੋਂ ਉੱਥੋਂ ਲਿਆਉਂਦੇ ਆ ਜੀ।
ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਤੁਸੀਂ ਰੋਜ਼ ਰੋਜ਼ ਦਿਉਰਾ ਪੜ੍ਹਦੇ ਹੋ।
ਉੱਥੇ ਦੱਸੋ ਜੇ ਕੁਝ ਭੇਜਣਾ ਹੋਵੇ ਸ਼ਾਮ ਨੂੰ, ਰਾਤ ਦਾ ਜਾਂ ਦਿਨ ਦਾ।
ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਨੇ, ਮੈਂ ਆਪਣੀ ਮਰਜ਼ੀ ਨਾਲ ਪੰਥ ਨਹੀਂ ਬਣਾਇਆ।
ਨਹੀਂ ਨਹੀਂ, ਹਰੇ ਚੜ੍ਹਦੀ ਕਲਾ, ਸਾਰੀ ਕਿਰਪਾ ਜੀ।
ਫਿਰ ਐਤਵਾਰ ਦਾ ਲੰਗਰ ਸਾਨੂੰ ਦਿਓ ਜੀ ਮੌਕਾ,
ਆਗਿਆ ਭਈ ਅਕਾਲ ਕੀ
ਠੀਕ ਹੈ ਜੀ, ਧੰਨਵਾਦ
ਸਾਨੂੰ ਜ਼ਿੰਮੇਵਾਰੀ ਲਓ।
ਤਬੇ ਚਲਾਇਓ ਪੰਥ।
ਮਹਾਰਾਜ।
ਫਿਰ ਗਿਆਰਾਂ ਕੁ ਵਜੇ ਸ਼ੁਰੂ ਕਰ ਦੇਣਾ ਜੀ।
ਮੈਨੂੰ ਅਕਾਲ
ਗਿਆਰਾਂ ਕੁ ਵਜੇ ਹੁੰਦਾ ਜੀ।